ਤਰੀਕ ਹੈ 26/7/2024 ਦੀ, 303/2 ਤੇ 317/2 BNS ਦੀ ਸੀਗੀ, ਜਿਹਦੇ ਵਿੱਚ ਇੱਕ ਇਨਫੋਰਮੇਸ਼ਨ ਸੀਗੀ ਵੀ ਆਕਾਸ਼ ਨਾਮ ਦਾ ਜਿਹੜਾ ਮੁੰਡਾ ਹੈਗਾ, ਸਨ of ਸੋਨ, ਵੀ ਉਹ ਜਿਹੜਾ ਮੋਟਰਸਾਈਕਲ ਵਾਲਾ ਚੋਰੀ ਕਰਦਾ ਹੈ ਤੇ ਉਸ ਤੋਂ ਅਰੈਸਟ ਅਸੀਂ ਉਹਦੀ ਪਾਈ ਕਿ ਜਿਹਦੇ ਕੋਲੋਂ ਇੱਕ ਜਿਹੜਾ ਮੋਟਰਸਾਈਕਲ ਹੈਗਾ ਬਿਨਾਂ ਨੰਬਰੀ ਜਿਹੜਾ ਸੀਗਾ HF deluxe, ਉਹ ਰਿਕਵਰ ਹੋਇਆ ਹੈਗਾ। ਸੋ ਇਹ ਹੁਣ ਸਾਡੇ ਕੋਲ 2 ਦਿਨ ਦੇ ਪੁਲਿਸ ਰਿਮਾਂਡ ਤੇ ਹੈਗਾ, ਇਹਦੀ ਪੁੱਛਗਿੱਛ ਚੱਲ ਰਹੀ ਹੈ। ਜੋ ਵੀ ਅੱਗੇ ਰਿਕਵਰ ਹੋਏਗਾ, ਉਹ ਤੁਹਾਨੂੰ ਜਲਦੀ ਹੀ ਨਾਲ ਦੱਸ ਦਾਂਗੇ। ਇੱਕ FIR number 142 27/7/2024 ਨੂੰ ਅਸੀਂ 305, 331(4) ਤੇ 324(4) ਦੇ ਵਿੱਚ BNS ਦੇ ਵਿੱਚ ਅਸੀਂ ਰਜਿਸਟਰਡ ਕੀਤੀ ਗਈ, ਜਿਹਦੇ ਵਿੱਚ ਮਦਈ ਜਿਹੜਾ ਸੀਗਾ ਲਿਟਲ ਫਲਾਵਰ ਸਕੂਲ ਦੀ ਬੈਕ ਸਾਈਡ ਤੇ ਰਹਿੰਦਾ, ਉਹਦੇ ਘਰ ਦੇ ਵਿੱਚ ਚੋਰੀ ਸੀ। ਦੋ ਏਸੀ ਸੀਗੇ ਤੇ ਉਹਦੇ ਨਾਲ ਇੱਕ ਸਿਲੰਡਰ ਸੀਗਾ ਤੇ ਨਾਲ ਬਰਤਨ ਵਗੈਰਾ ਸੀਗੇ। ਤੇ ਇਹਦੇ ਸੰਬੰਧ ਵਿੱਚ ਤਿੰਨ ਬੰਦਿਆਂ ਦੇ ਉੱਪਰ ਅਸੀਂ FIR lodge ਕੀਤੀ ਸੀਗੀ, ਲਖਵਿੰਦਰ ਸਿੰਘ ਏਲੀਅਸ ਲੱਕੀ, ਗੁਰਵਿੰਦਰ ਸਿੰਘ ਏਲੀਅਸ ਰਿੰਕੂ ਤੇ ਲਖਵਿੰਦਰ ਸਿੰਘ ਦਾ ਜਿਹੜਾ ਮਾਮੇ ਦਾ ਮੁੰਡਾ ਸੀ। ਇਹਨਾਂ ਦੇ ਵਿੱਚ ਜਿਹੜਾ ਸੀ ਗੁਰਵਿੰਦਰ ਸਿੰਘ ਏਲੀਅਸ ਜੋ ਰਿੰਕੂ ਆ, ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਸੋ 3 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਹੈਗਾ ਤੇ ਇਹਦੀ ਪੁੱਛਗਿੱਛ ਵਗੈਰਾ ਚੱਲ ਰਹੀ ਹੈ। ਸੋ ਜਿਸ ਤਰ੍ਹਾਂ ਵੀ ਜੋ ਜੋ ਚੀਜ਼ ਰਿਕਵਰ ਹੋਏਗੀ ਤੇ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਸਾਰਿਆਂ ਨੂੰ ਫਿਰ ਇੱਕ ਵਾਰੀ ਇਹਦਾ ਦੱਸ ਦਾਂਗੇ। Thank you. FIR number 37 ਸੀਗੀ 2024 ਦੀ, ਜਿਹਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ, ਜਿਸ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਸੀਗਾ ਉਹ ਅਸੀਂ ਰਿਕਵਰ ਕੀਤਾ ਹੈਗਾ। ਇਹਦੇ ਦੋ ਮੁਲਜ਼ਮ ਹੈਗੇ ਆ, ਰਕੇਸ਼ ਕੁਮਾਰ ਏਲੀਅਸ ਰਿਸ਼ੀ, ਸੋ ਇਹਨੂੰ ਅਸੀਂ ਅਰੈਸਟ ਕੀਤਾ ਹੈਗਾ। ਇਹ 2 ਦਿਨ ਦੇ ਹਲੇ ਪੁਲਿਸ ਰਿਮਾਂਡ ਤੇ ਹੈਗਾ ਤੇ ਇੱਕ ਮੋਟਰਸਾਈਕਲ ਰਿਕਵਰ ਹੋਇਆ ਹੈਗਾ। ਸੋ ਇਹਦੀ ਪੁੱਛਗਿੱਛ ਦੇ ਵਿੱਚ ਜੋ ਜੋ ਅੱਗੇ ਜਿਹੜੀ ਰਿਕਵਰੀ ਹੋਈ ਗਈ ਹੈ, ਉਹ ਤੁਹਾਨੂੰ ਅਸੀਂ ਨਾਲ ਨਾਲ ਦੱਸਾਂਗੇ। Thank you.